ਸ਼ਰਾਧ ਸ਼ੁਰੂ ਹੋ ਚੁੱਕੇ ਹੋਏ ਨੇ, ਤਾਂ ਜਿਸ ਤਰੀਕੇ ਨਾਲ ਦੱਸਿਆ ਵੀ ਇਹ 15 ਦਿਨ ਐਸੇ ਹੁੰਦੇ ਨੇ ਜਦੋਂ ਆਪਣੇ ਪਿੱਤਰ ਪਕਸ਼ ਨੂੰ ਜਿਹੜਾ ਕਿ ਖੁਸ਼ ਕਰਨ ਵਾਸਤੇ ਹੁੰਦੇ ਨੇ, ਤਾਂ ਕਿਸ ਤਰੀਕੇ ਨਾਲ ਜਿਹੜਾ ਪ੍ਰਸੰਨ ਉਹਨਾਂ ਨੂੰ ਕੀਤਾ ਜਾ ਸਕਦਾ, ਉਹਦੇ ਬਾਰੇ ਜਾਣਕਾਰੀ।
ਦੇਖੋ, ਜਿਹੜੇ ਸ਼ਰਾਧ ਕਰਮ ਕਹਿੰਦੇ ਨੇ ਨਾ ਜਿਹਨੂੰ ਪਿੱਤਰਾਂ ਦਾ ਦਿਨ, ਸਾਲ ਦੇ ਵਿੱਚ 365 ਦਿਨਾਂ 'ਚ ਇਹ 15-16 ਦਿਨ ਪਿੱਤਰਾਂ ਦੇ ਕਹੇ ਜਾਂਦੇ ਨੇ ਕਿ ਉਹਨਾਂ ਦੀ ਤਿਥੀ, ਜਿਨ੍ਹਾਂ ਦਾ ਵੀ ਆਪਣੇ ਪਿੱਤਰ ਬਣੇ ਨੇ, ਉਹਨਾਂ ਦੀ ਤਿਥੀ ਜਿਹੜੀ ਵੀ ਤਿਥੀ ਹੈ, ਇਹ 15 ਦਿਨ 'ਚ ਉਹਨਾਂ ਦੀ ਤਿਥੀ ਦੇ ਹਿਸਾਬ ਨਾਲ ਉਹਨਾਂ ਦਾ ਪੂਜਨ ਕੀਤਾ ਜਾਂਦਾ ਹੈ। ਇਸ 'ਚ ਕੋਈ ਵੱਡਾ ਰੌਕਟ ਸਾਇੰਸ ਨਹੀਂ। ਇਹ ਕੁਦਰਤ ਵੱਲੋਂ ਪਹਿਲਾਂ ਤੋਂ ਹੀ ਭਾਦੋ ਦਾ ਮਹੀਨਾ ਕਿਹਾ ਜਾਂਦਾ ਹੈ ਕਿ ਇਹ ਵਿੱਚ ਸ਼ਰਾਧ ਕਰਮ ਹੁੰਦੇ ਨੇ। ਜਿਹੜੇ ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨਾ ਹੁੰਦਾ ਨਾ, ਉਸ ਕਿਰਿਆ ਨੂੰ ਕਹਿੰਦੇ ਸ਼ਰਾਧ ਕਰਮ। ਸ਼ਰਾਧ ਕਰਨਾ, ਪਿੱਤਰਾਂ ਦਾ ਸੀ ਸ਼ਰਾਧ ਕਰਨਾ। ਸ਼ਰਾਧ ਕੁਝ ਵਰਡ ਨਹੀਂ ਹੈ, ਜਿੱਦਾਂ ਆਪਾਂ ਭੁੱਖਿਆਂ ਰੋਟੀ ਖਵਾਉਣਾ, ਚਾਵਲ ਦੇ ਦਾਣੇ ਦੀ ਆਟੇ ਦੀ ਉਪਲਾ ਬਣਾ ਕੇ ਦੇ ਦਿੰਦੇ ਨੇ, ਐਦਾਂ ਦੀ ਚੀਜ਼ਾਂ ਆਪਾਂ ਪਿੱਤਰਾਂ ਨੂੰ ਚੜਾਉਂਦੇ ਨੇ, ਬਸ ਸਿੰਪਲ ਇੰਨਾ ਹੀ ਕੰਮ ਹੈ।
ਜੇਕਰ ਗੱਲ ਕਰੀਏ ਕਿ ਜਿਸ ਤਰੀਕੇ ਨਾਲ ਸਿਰਫ 15 ਦਿਨ ਹੁੰਦੇ ਨੇ ਤੇ ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਉਹਨਾਂ ਦੇ ਪਿੱਤਰਾਂ ਦੀ ਤਰੀਕ ਕਿਸ ਦਿਨ ਹੈ, ਕਿਸ ਦਿਨ ਉਹ ਆਪਣਾ ਜਿਹੜਾ ਸ਼ਰਾਧ ਕਰ ਸਕਦੇ ਨੇ, ਪਰ ਫਿਰ ਉਹਨਾਂ ਵਾਸਤੇ ਇਹ ਕਿਹੜੀ ਤਿਥੀ ਇਹੋ ਜਿਹੀ ਹੈ ਜਿਸ ਦਿਨ ਉਹ ਜਾ ਕੇ ਜਿਹੜਾ ਸ਼ਰਾਧ ਕਰ ਸਕਦੇ ਨੇ?
ਦੇਖੋ, ਇਹ ਬੜਾ ਅੱਛਾ ਸਵਾਲ ਹੈ। ਬਹੁਤ ਸਾਰੇ ਲੋਕਾਂ ਨੂੰ ਨਾ ਕਈ ਸਾਰੀ ਚੀਜ਼ਾਂ ਨਹੀਂ ਪਤਾ ਹੁੰਦੀਆਂ। ਦੇਖੋ, ਉਹਦੇ ਲਈ ਹੀ ਇੱਕ ਜਿਹੜੀ ਆਪਣੀ ਮੱਸਿਆ ਦਾ ਸ਼ਰਾਧ ਉਹ ਰੱਖਿਆ ਗਿਆ, ਜਿਹਨੂੰ ਕੁਝ ਨਹੀਂ ਪਤਾ ਉਹ ਮੱਸਿਆ ਨੂੰ ਕਰ ਲੈਂਦਾ ਹੈ। ਪਰ ਇਹਦੇ ਵਿੱਚ ਵੀ ਕਈ ਲੋਕੀ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਘਰੋਂ ਨਿਕਲੇ ਔਰ ਅੱਜ ਤੱਕ ਕਦੀ ਘਰੇ ਮੁੜ ਕੇ ਨਹੀਂ ਆਏ। ਲੋਕੀ ਕਹਿੰਦੇ ਅਸੀਂ ਮੰਨਦੇ ਆ, ਪਰ ਕਹਿੰਦੇ ਪੰਡਿਤ ਜੀ ਹੁਣ ਉਹਨਾਂ ਦੀ ਕਿਹੜੀ ਤਿਥੀ ਨੂੰ ਕਰੀਏ? ਕਈਆਂ ਦਾ ਐਕਸੀਡੈਂਟ ਹੋ ਗਿਆ, ਜਿਹੜੇ ਅਨਨੈਚੁਰਲ ਡੈਥ ਹੋ ਗਿਆ, ਉਹਨਾਂ ਦਾ ਚਤੁਰਦਸ਼ੀ ਤਿਥੀ ਨੂੰ ਕਰਿਆ ਜਾਂਦਾ ਹੈ।
ਉਹ ਕਿਸ ਦਿਨ ਆ ਰਹੀ ਹੈ ਜੀ?
ਉਹ ਮੱਸਿਆ ਤੋਂ ਇੱਕ ਦਿਨ ਪਹਿਲਾਂ 20 ਤਰੀਕ ਦੀ।